ਮੀਡੀਆ ਵਾਲਾ। ਹਾਂਜੀ। ਮੀਡੀਆ ਵਾਲੇ
1 ਤਰੀਕ ਨੂੰ ਇੱਕ ਸਾਨੂੰ 8 ਵਜੇ ਮੈਸੇਜ ਆਉਂਦਾ ਮੋਤੀ ਸਿੰਘ ਨਗਰ ਤੋਂ ਕਿ ਇੱਕ ਲੇਡੀ ਜਿਹੜੀ ਹੈ, ਉਹਦਾ ਮਰਡਰ ਹੋ ਗਿਆ ਹੈ। ਜਦੋਂ ਸਾਡੀ ਟੀਮਾਂ ਰਸ਼ ਕਰਦੀਆਂ ਮੌਕੇ ਤੇ, ਐਸਪੀਡੀ ਸਾਹਿਬ, ਡੀਐਸਪੀ ਡੀ, ਸੀਆਈਏ ਤੇ ਏਸੀਪੀ ਮਾਡਲ ਟਾਊਨ ਟੀਮਾਂ ਜਾਂਦੀਆਂ ਨੇ, ਜਾ ਕੇ ਉੱਥੇ ਦੇਖਦੀਆਂ ਨੇ, ਦੇਖਣ ਤੋਂ ਇਹ ਲੱਗਦਾ ਕਿ ਆਲਰੇਡੀ ਇਹ ਕੋਈ ਇੱਕ ਮਰਡਰ ਵਾਲੀ ਗੱਲ ਜਿਹੜੀ ਸਾਹਮਣੇ ਆਉਂਦੀ ਸਾਨੂੰ। ਉਹਦੇ ਵਿੱਚ ਫਿਰ ਇਹਨਾਂ ਪਰਿਵਾਰ ਵੱਲੋਂ ਕਿਹਾ ਜਾਂਦਾ ਹੈ ਕਿ ਇਹਦੇ ਵਿੱਚ ਗੋਲਡ ਦੀਆਂ ਦੋ ਰਿੰਗਸ ਤੇ ਚੂੜੀਆਂ ਦੋ ਗਈਆਂ ਨੇ। ਤੇ ਅਸੀਂ ਇਮੀਡੀਏਟਲੀ ਇਹਦਾ FIR launch ਕਰ ਦਿੰਦੇ ਹਾਂ BNS 103, ਤੇ ਨਾਲ ਹੀ ਅਸੀਂ ਇਹਦੀ ਤਫਤੀਸ਼ ਸਟਾਰਟ ਕਰ ਦਿੰਦੇ ਹਾਂ, ਜਿਹਦੇ ਵਿੱਚ ਸੀਪੀ ਸਾਹਿਬ ਵੱਲੋਂ ਇੱਕ ਟੀਮ ਜੁਆਇੰਟ ਬਣਾਈ ਜਾਂਦੀ ਹੈ, ਜਿਹਦੇ ਵਿੱਚ ਐਸਪੀਡੀ ਸਾਹਿਬ, ਡੀਐਸਪੀ ਡੀ, ਸੀਆਈਏ ਇੰਚਾਰਜ ਤੇ ਏਸੀਪੀ ਮਾਡਲ ਟਾਊਨ ਵੱਲੋਂ ਜੁਆਇੰਟਲੀ ਇੱਕ ਸਾਡੀ ਟੀਮ ਬਣਦੀ ਹੈ, ਜਿਹਦੇ ਵਿੱਚ ਤਫਤੀਸ਼ ਬੜੀ ਬਰੀਕੀ ਨਾਲ ਕੀਤੀ ਜਾਂਦੀ ਹੈ, ਜਿਹਦੇ ਵਿੱਚ ਸਾਨੂੰ ਇੱਕ ਲੀਡ ਮਿਲਦੀ ਹੈ, ਜਿਹਦੇ ਵਿੱਚ ਕਾਰਤਿਕ ਨਾਂ ਦਾ ਮੁੰਡਾ, ਕਾਰਤਿਕ ਰੈਡੀ, ਜਿਹੜਾ ਕਿ ਲਵਲੀ ਯੂਨੀਵਰਸਿਟੀ ਵਿੱਚ ਪੜ੍ਹਦਾ ਹੈ, ਬੀਟੈਕ ਕਰਦਾ ਹੈ, ਉਹਦਾ ਸਾਨੂੰ ਕੋਈ ਡਾਟਾ ਮਿਲਦਾ ਹੈ। ਉਹਨੂੰ ਫਿਰ ਕੱਲ੍ਹ ਅਸੀਂ ਅਰੈਸਟ ਕਰਦੇ ਹਾਂ। ਅਰੈਸਟ ਕਰਕੇ ਉਹਦੀ ਪੁੱਛਗਿੱਛ ਦੇ ਵਿੱਚ ਇਹ ਗੱਲ ਆਉਂਦੀ ਸਾਹਮਣੇ ਕਿ ਆਲਰੇਡੀ ਇਹ ਬੰਦਾ ਆ ਮੋਤੀ ਸਿੰਘ ਨਗਰ ਆਉਂਦਾ ਆ 1 ਤਰੀਕ ਨੂੰ ਕਰੀਬ 10, 10:30 ਵਜੇ ਆਣ ਕੇ ਤੇ ਉਸ ਏਰੀਏ ਦੀ, ਮੋਤੀ ਸਿੰਘ ਨਗਰ ਦੀ ਰੈਕੀ ਰੁਕੀ ਕਰਦਾ ਆ, ਜਿਹਦੇ ਵਿੱਚ ਇੱਕ ਇਸ ਘਰ ਨੂੰ ਉਹ ਦੇਖਦਾ ਵੀ ਇੱਕ ਲੇਡੀ ਜਿਹੜੀ ਆ ਓਲਡ, ਉਹ ਘਰ ਦੀ ਸਫਾਈ ਕਰ ਰਹੀ ਹੈ ਪੋਰਚ ਦੇ ਵਿੱਚ। ਜਦੋਂ ਉਹਨੂੰ ਦੇਖਦਾ ਸਫਾਈ ਕਰਦੀ ਨੂੰ, ਤੇ ਇਹ ਉਸ ਤੋਂ ਬਾਅਦ ਜਦੋਂ ਲੇਡੀ ਅੰਦਰ ਜਾਂਦੀ ਹੈ, ਇਹ ਕੰਧ ਟੱਪ ਕੇ ਤੇ ਅੰਦਰ ਰਸ਼ ਕਰਦਾ ਹੈ। ਰਸ਼ ਕਰਕੇ ਤੇ ਇਨਸਾਈਡ ਜਾ ਕੇ ਤੇ ਲੇਡੀ ਦੇ ਮੂੰਹ ਘੁੱਟ ਕੇ ਉਹਨੂੰ ਤੇ ਉਹਨੂੰ ਬੇਹੋਸ਼ ਕਰਕੇ ਤੇ ਥੱਲੇ ਸੁੱਟ ਕੇ ਤੇ ਉਹਦੀ ਇਹ ਬੈਂਗਲਸ ਤੇ ਰਿੰਗ ਲਾਹ ਕੇ ਤੇ ਉਹ ਭੱਜ ਜਾਂਦਾ ਹੈ, ਨਾਲ ਮੋਬਾਈਲ ਲੈ ਕੇ ਭੱਜ ਜਾਂਦਾ ਹੈ। ਤੇ ਬੜੀ ਡੀਪਲੀ ਇਹਦੀ ਇਨਵੈਸਟੀਗੇਸ਼ਨ ਕੀਤੀ ਗਈ, ਜਿਹਦੇ ਵਿੱਚ ਇਹ ਗੱਲ ਆਲਰੇਡੀ ਮੰਨਦਾ ਆ ਕਿ ਮੈਂ ਇਹ ਕੰਮ ਕੀਤਾ ਹੈ।
ਸਰ, ਕਾਰਨ ਕੀ ਸੀ, ਕਿਉਂ ਕੀਤਾ ਇਹਨੇ?
ਇਹਦੀ ਲੁੱਟ ਦੀ ਨੀਅਤ ਨਾਲ ਆਇਆ ਸੀਗਾ ਤੇ ਬਾਅਦ ਚੋਂ ਇਹ ਉਦੋਂ ਲੇਡੀਜ਼ ਇਕੱਲੀ ਹੋਣ ਕਰਕੇ ਇਹਨੇ ਆਪਣੇ ਵੱਲੋਂ ਤਾਂ ਕੋਸ਼ਿਸ਼ ਕੀਤੀ ਹੈ ਕਿ ਮੈਂ ਇਹਨੂੰ ਬੇਹੋਸ਼ ਕਰਕੇ ਤੇ ਮੈਂ ਸਮਾਨ ਲਾਹ ਕੇ ਲੈ ਜਾਵਾਂ।
ਇਕੱਲਾ ਸੀ, ਨਾਲ ਕੋਈ ਮੈਂਬਰ ਹੋਰ?
ਇਹ ਫਿਲਹਾਲ ਇਕੱਲਾ ਸੀਗਾ।
ਪਿੱਛੋਂ ਦੀ ਕਿੱਥੇ ਦਾ ਰਹਿਣ ਵਾਲਾ ਹੈਗਾ?
ਇਹ ਹੈਗਾ ਹੈ ਵਿਸ਼ਾਖਾਪਟਨਮ ਦਾ ਰਹਿਣ ਵਾਲਾ।
ਕੋਈ ਕ੍ਰਿਮੀਨਲ ਬੈਕਗ੍ਰਾਉਂਡ?
ਹੁਣ ਤੱਕ ਨਹੀਂ ਆਈ, ਅਸੀਂ ਰਿਕਾਰਡ ਲੈ ਰਹੇ ਥਾਣੇ ਦਾ।
ਨਹੀਂ, ਇਹ ਇੱਥੇ ਰੈਕੀ ਕੀਤੀ ਸੀ ਪਹਿਲੇ ਇਸ?
ਕੋਈ ਰੇਕੀ ਵਗੈਰਾ ਕੀਤੀ ਸੀ?
ਪਹਿਲਾਂ ਇਹਨੇ ਇੱਕ ਰਾਊਂਡ ਲਾਇਆ ਰੈਕੀ ਦਾ, ਰੈਕੀ ਦਾ ਰਾਊਂਡ ਲਾਇਆ।
ਇੱਥੇ ਦਾ ਜਲੰਧਰ ਦਾ ਕੋਈ ਕੰਟੈਕਟ ਪਰਸਨ ਮਿਲਿਆ ਹੋਵੇ ਜਿਹੜਾ ਇਹਨੂੰ ਇਨਫੋਰਮੇਸ਼ਨ ਦੇ ਰਿਹਾ ਸੀ ਜਾਂ ਰੇਕੀ ਦੇ ਵਿੱਚ ਕੋਈ ਸ਼ਾਮਿਲ ਸੀ ਹੋਰ ਬੰਦਾ?
ਇਹਨੂੰ ਸਾਰੀ ਤਰ੍ਹਾਂ
ਫਿਲਹਾਲ ਤਾਂ ਸਾਡੇ ਕੋਲ ਇਹ ਅੱਜ ਰਿਮਾਂਡ ਤੇ ਲੈ ਕੇ ਇੰਟਰੋਗੇਸ਼ਨ ਕਰਾਂਗੇ, ਜੇ ਕੋਈ ਗੱਲ ਸਾਹਮਣੇ ਆਏਗੀ ਚੀਜ਼ ਤਾਂ ਬਿਲਕੁਲ।
ਲੈ ਕੇ ਕੀ ਕੀ ਗਿਆ?
ਦੋ ਬੈਂਗਲਸ, ਦੋ ਰਿੰਗ, ਇੱਕ ਮੋਬਾਈਲ।
ਇਹ ਕੀ ਹੈ, ਇਹਨੇ ਕੀ ਕਰਨਾ, ਨਸ਼ਾ ਦਾ ਆਦੀ ਹੈ ਜਾਂ?
ਨਸ਼ੇ ਦਾ ਆਦੀ ਨਹੀਂ। ਬੇਸਿਕਲੀ ਇਹਦੀ ਹੁਣ ਤੱਕ ਦੀ ਜਿਹੜੀ ਸਟਾਰਟਿੰਗ ਵਾਲੀ ਪੁੱਛਗਿੱਛ ਹੈ, ਉਹਦੇ ਵਿੱਚ ਇਹ ਗੱਲ ਆਈ ਸਾਹਮਣੇ ਕਿ ਇਹਨੇ ਲੋਨ ਲੂਨ ਲੈ ਲਿਆ ਸੀ ਕਾਫੀ, ਲੋਨ ਚੁਕਾਉਣ ਦੇ ਚੱਕਰ ਦੇ ਵਿੱਚ ਇਹਨੇ ਇੱਕ ਵਾਰਦਾਤ ਕੀਤੀ ਹੈ।
ਇਹ ਕੋਈ ਪਹਿਲਾਂ ਵਾਰਦਾਤਾਂ ਵੀ ਕੀਤੀਆਂ ਇਸ ਤੋਂ ਪਹਿਲਾਂ?
ਨਹੀਂ, ਫਿਲਹਾਲ ਇਹਦੀ ਫਸਟ ਵਾਰਦਾਤ ਹੈ, ਹੁਣ ਤੱਕ ਦੀ ਇੰਟਰੋਗੇਸ਼ਨ ਦੇ ਵਿੱਚ ਆਈ ਹੈ। ਬਾਕੀ ਇਹਦੀ ਅਸੀਂ ਰਿਮਾਂਡ ਤੋਂ ਬਾਅਦ ਪੁੱਛਗਿੱਛ ਸਖਤੀ ਨਾਲ ਕਰਾਂਗੇ।
ਇਹਦੇ ਪੇਰੈਂਟਸ ਕੀ ਕਰਦੇ ਆ?
ਇਹਦੇ ਫਾਦਰ ਦੀ ਡੈਥ ਹੋ ਚੁੱਕੀ ਹੈ, ਮਦਰ ਤੇ ਇਹਦੀ ਸਿਸਟਰ ਜਿਹੜੀ ਆ ਉਹ ਘਰ ਦਾ ਖੇਤੀਬਾੜੀ ਦਾ ਕੰਮ ਕਰਦੇ।
ਜਲੰਧਰ ਚ ਕਿਦੋਂ ਦਾ ਰਹਿ ਰਿਹਾ ਇੱਥੇ?
ਇਹ ਜਲੰਧਰ ਨਹੀਂ ਰਹਿ ਰਿਹਾ, ਇਹ ਲਾਅ ਗੇਟ ਆਪਣੇ ਲਵਲੀ ਯੂਨੀਵਰਸਿਟੀ ਦੇ ਵਿੱਚ ਰਹਿ ਰਿਹਾ ਅੰਦਰ ਹੋਸਟਲ ਦੇ ਵਿੱਚ, ਤੇ ਦੂਜਾ ਸਾਲ ਇਹਦਾ ਬੀਟੈਕ ਦਾ।
ਫਗਵਾੜਾ।
ਨਹੀਂ ਇੰਨੀ
ਨਹੀਂ, ਹੋਸਟਲ ਦੇ ਅੰਦਰ ਰਹਿੰਦਾ ਜਾਂ ਲੋ ਗੇਟ ਦੇ ਵਿੱਚ?
ਨਹੀਂ ਨਹੀਂ, ਹੋਸਟਲ ਦੇ ਅੰਦਰ ਰਹਿੰਦਾ।
ਨਹੀਂ, ਇੰਨੀ ਦੂਰੋਂ ਇਹ ਜਲੰਧਰ ਇੱਥੇ ਆਇਆ, ਇਹਨੇ ਮਤਲਬ ਪਹਿਲਾਂ?
ਇਹ ਆਲਰੇਡੀ ਇਸ ਮਨਸ਼ਾ ਨਾਲ ਆਇਆ ਸੀ ਵੀ ਮੈਂ ਕੋਈ ਕੋਈ ਨਾ ਕੋਈ ਲੁੱਟ ਖੋਹ ਕਰਕੇ ਤੇ ਆਪਣਾ ਕਰਜ਼ਾ ਚੁਕਾਉਣਾ ਹੈ।
ਪਿੱਛੋਂ ਦਾ ਪਰਿਵਾਰ ਕਿੱਦਾਂ?
ਪਰਿਵਾਰ ਇਹਦੇ ਕਹਿਣ ਮੁਤਾਬਕ ਤਾਂ ਇੱਕ ਆਪਣੇ ਖੇਤੀਬਾੜੀ ਕਰਦਾ ਹੈ, ਫਾਦਰ ਦੀ ਡੈਥ ਹੋ ਚੁੱਕੀ ਹੈ।
ਇਹਦੇ ਕੋਲੋਂ ਬਰਾਮਦਗੀ ਹੁਣ ਤੱਕ ਕੀ ਹੋਈ ਹੈ ਤੇ ਇਹਦਾ ਜਿਹੜਾ ਕਰਜ਼ੇ ਦੀ ਗੱਲ ਕਹਿੰਦੇ ਵੀ ਉਹ ਕਿੰਨੇ ਕੁ ਪੈਸੇ ਦਾ?
ਏਜ ਕਿੰਨੀ ਹੈਗੀ ਇਹਦੀ ਸਰ?
ਇਹਦੇ ਕਹਿਣ ਮੁਤਾਬਕ ਲੱਖ ਕੁ ਰੁਪਏ ਦਾ ਕਰਜ਼ਾ ਸੀਗਾ ਮੇਰੇ ਤੇ।
ਲੱਖ ਰੁਪਏ ਦੇ ਪਿੱਛੇ ਜਿਹੜਾ ਇਹਨੇ ਵਾਰਦਾਤ
ਹਾਂਜੀ ਜੀ।
ਏਜ ਕਿੰਨੀ ਹੈ ਸਰ ਇਹਦੀ?
ਇਹਦੀ 21 ਸਾਲ ਏਜ ਹੈ, ਬੀਟੈਕ ਸੈਕੰਡ ਹੈਗਾ ਆ।
ਬਰਾਮਦਗੀ ਹੋ ਗਈ ਹੈ ਜੀ? ਬਰਾਮਦਗੀ ਹੋਈ ਹੈ ਜੀ ਸਮਾਨ?
ਅਸੀਂ ਉਹ ਕਰਾਂਗੇ ਬਰਾਮਦਗੀ, ਪੇਸ਼ ਕਰਾਂਗੇ ਕੋਰਟ 'ਚੋਂ, ਪੇਸ਼ ਕਰਕੇ ਰਿਮਾਂਡ ਲਵਾਂਗੇ ਲੰਬਾ।
ਕਿੰਨੇ ਦਿਨ ਦਾ ਰਿਮਾਂਡ ਹੈ?
ਕਰਜ਼ਾ ਕਾਹਦਾ ਚੜਾਇਆ, ਦੱਸਿਆ ਨਹੀਂ ਤੁਸੀਂ ਕਰਜ਼ਾ ਕਿਸ ਚੀਜ਼ ਦਾ?
Thank
ਐਜੂਕੇਸ਼ਨ ਦਾ ਕਰਜ਼ਾ, ਐਜੂਕੇਸ਼ਨ ਦਾ ਕਰਜ਼ਾ।
ਐਜੂਕੇਸ਼ਨ।
ਇਹਦੇ ਨਾਮ ਦੇ ਉੱਪਰ ਸੀ ਇਹ ਪਰਿਵਾਰ?
ਠੀਕ
ਇਹਦੇ ਨਾਲ ਇਹਨੇ ਲਿਆ ਸੀ।
ਠੀਕ ਹੈ, Thank you.
Thank you. ਜਿਹੜਾ ਬਲਾਈਂਡ ਮਰਡਰ ਸੀ ਔਰ ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀ ਥਿਊਰੀਆਂ ਕੰਮ ਕਰ ਰਹੀਆਂ ਸੀਗੀਆਂ। ਹੋ ਸਕਦਾ ਆ ਕਿ ਇਹ ਲੇਡੀਜ਼ ਨੈਚੁਰਲ ਡੈਥ ਹੋਵੇ। ਪਰਿਵਾਰ ਵੱਲੋਂ ਇਹ ਪਹਿਲੇ ਦਿਨ ਤੁਹਾਨੂੰ ਕਿਹਾ ਗਿਆ ਸੀਗਾ ਵੀ ਸਾਡਾ ਮਰਡਰ ਹੈਗਾ, ਤੇ ਅਸੀਂ ਮਰਡਰ ਦਾ ਹੀ ਪਰਚਾ ਦਰਜ ਕੀਤਾ।
ਕੀ ਸੀਸੀਟੀਵੀ ਕੈਮਰੇ ਦੇ ਵਿੱਚ
ਉਹਦੇ ਤੇ ਹੁਣ ਕਾਰਵਾਈ ਮਰਡਰ ਦੀ ਹੋਏਗੀ ਨਾ?
ਹੁਣ ਪਰਚਾ ਮਰਡਰ ਦਾ ਹੈ।
ਆਇਆ ਸੀ ਜਾਂ?
ਬੇਹੋਸ਼ ਕਰਨ ਦੇ
ਪਰਚੇ ਮਰਡਰ ਦਾ।
ਸਰ, ਇੱਕ ਗੱਲ ਕਰੀਏ, ਉੱਥੇ ਕੋਈ ਸੀਸੀਟੀਵੀ ਕੈਮਰੇ ਨਹੀਂ ਲੱਗੇ ਹੋਏ, ਤਾਂ ਪੁਲਿਸ ਨੇ ਕਿੱਦਾਂ ਇਸ ਨੂੰ ਅੰਨ੍ਹੇ ਕਤਲ ਨੂੰ ਕਿਹੜਾ?
ਲਈ ਕੋਈ ਸਪੈਸੀਫਿਕ ਕੈਮੀਕਲ ਯੂਜ਼ ਹੋਇਆ?
ਉਹ ਅਸੀਂ ਸਾਡੀਆਂ ਟੈਕਨੀਕਲ ਟੀਮਾਂ ਨੇ ਤੇ ਪਲੱਸ ਹੋਰ ਵੀ ਅਸੀਂ ਬੜਾ ਕੁਝ ਚੈੱਕ ਕਰਕੇ ਕੀਤਾ।
ਠੀਕ ਠੀਕ।
ਠੀਕ ਹੈ।